ਹਾਂਜੀ ਮੋਟੀ, ਕਿੱਥੇ ਜਾਣਾ ਅੱਜ?
ਦੱਸਣਾ ਹੀ ਨਹੀਂ।
ਲੋ ਜੀ, ਨਵਾਂ ਬਲੌਗ, ਨਵੀਂ ਡਰੈਸ ਮੋਟੀ ਦੀ।
ਇਹ ਤੁਹਾਡੇ ਬਲੌਗ ਦੇ ਚੱਕਰ 'ਚ ਮੇਰਾ ਪ੍ਰੈਸ ਲੱਗ ਗਈ ਸੂਟ ਨੂੰ।
ਲੱਗ ਗਈ?
ਨਹੀਂ ਲੱਗੀ, ਸਾਰੇ ਘੁੰਮ ਕੇ।
ਲੋ ਜੀ।
ਨਹੀਂ, ਇਹਦੇ ਨਾਲ ਉਹ ਸਲਵਾਰ ਸੀ।
ਲੋ ਜੀ, ਆਪਾਂ ਅੱਜ ਮਾੜਾ ਚੱਲੇ ਆ ਸਮਾਨ ਲੈਣ ਤੇ ਨਾਲ ਇੱਕ ਪ੍ਰਮੋਸ਼ਨ ਕਰਨ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਤੇ ਆਪਾਂ ਕਿੱਥੇ ਚੱਲੇ ਆ ਅੱਜ। ਉੱਪਰਲਾ ਕੰਮ ਵੀ ਤੁਹਾਨੂੰ ਦਿਖਾ ਦਿੰਦੇ ਆ ਸਾਰਿਆਂ ਨੂੰ ਅੱਜ। ਲੋ ਜੀ, ਇਹ ਆ ਮਿਸਤਰੀਆਂ ਦਾ ਸਮਾਨ, ਬੱਦਲ ਹੋਇਆ ਆ। ਸ਼ਟਰਿੰਗ ਕਰ ਰਹੇ ਆ ਵਿਚਾਰੇ ਅੱਜ। ਰੋਟੀ ਖਾਣ ਗਏ ਉਹ ਆ, ਆਉਣ ਵਾਲੀ ਆ। ਤਾਂ ਕਾਫੀ ਹੋ ਗਈਆਂ, ਕੰਧਾਂ ਸਾਰੀਆਂ ਹੋ ਗਈਆਂ, ਅੱਜ ਸ਼ਟਰਿੰਗ ਹੋ ਰਹੀ ਆ। 2 ਦਿਨ ਚ ਹੋ ਜਾਣੀ ਕੰਪਲੀਟ ਸ਼ਟਰਿੰਗ, ਫੇਰ ਪਊਗਾ ਲੈਂਟਰ। ਇਹ ਬਣਾਇਆ ਮੋਟੀ ਨੇ ਆਪਣਾ ਬੁਟੀਕ ਉੱਪਰ ਜੀ। ਬਣੇ ਰਹੋ ਬਲੌਗ ਦੇ ਨਾਲ। ਇਹ ਥੋੜੀ ਸਪੇਸ ਛੱਡੀ ਹੈ ਪਿੱਛੇ ਘੁੰਮਣ ਫਿਰਨ ਲਈ। ਮੌਸਮ ਕਿੰਨਾ ਘੈਂਟ ਆ ਪਿੰਡ ਦਾ ਵੀ। ਲਓ ਜੀ, ਬਸ 2 ਦਿਨ ਹੋ ਰਿਹਾ, ਕੰਮ ਹੋ ਜਾਣਾ ਕੰਪਲੀਟ। ਉਹ ਤੋਂ ਬਾਅਦ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿੱਦਾਂ ਕਿੱਦਾਂ ਕੀ ਕੀ ਬਣਾਇਆ। ਬਾਕੀ ਬੁਟੀਕ ਇਹਨੇ ਉੱਪਰ ਕਰ ਲਿਆ ਆਪਣਾ ਨਾ। ਬੜੀ ਸਪੇਸ ਆ, ਹੁਣ ਥੋੜੀ ਸਪੇਸ ਘੱਟ ਸੀਗੀ, ਥੋੜੀ ਦਿੱਕਤ ਆਉਂਦੀ ਸੀ, ਲਈ ਆਪਾਂ ਉੱਪਰ ਕਰਤਾ ਬੁਟੀਕ ਦਾ ਸਿਸਟਮ ਸਾਰਾ। ਮੋਟੀ, ਮੇਰੀ ਗੱਲ ਸੁਣ, ਮੈਂ ਕਿਹਾ ਸਕੂਟਰੀ ਬਚ ਹੀ ਗਈ। ਉੱਪਰ ਵਿਚਾਰੇ ਕੰਮ ਕਰਦੇ ਆਪਣੇ ਖਿਆਲ ਦੇ ਨਾਲ। ਸਕੂਟਰੀ ਮੈਂ ਇੱਥੇ ਲਾਈ ਹੋਈ ਸੀਗੀ ਥੱਲੇ ਆ ਦੇ, ਇੱਥੇ ਡਿੱਗੀ ਸੀਗੀ, ਸੀਟ ਤੇ ਡਿੱਗੀ ਤਾਂ ਬਚਾਅ ਹੋ ਗਿਆ। ਹੁਣ ਪਿੱਛੇ ਕਰਕੇ ਲਾਈ ਸੀ ਇਸ ਚੱਕਰ ਦੇ ਵਿੱਚ। ਲੜਨੀ ਆ ਰੈੱਡ ਪਾਇਆ ਤਾਂ।
ਮੇਰੇ ਮਗਰ ਹੀ ਕਿਉਂ ਆਉਂਦੀ? ਸੋ ਲਓ ਜੀ, ਅੱਜ ਅਸੀਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਜਣ ਬਹੁਤ ਵਧੀਆ ਹੋਵੋਗੇ। ਸੋ ਇਹ ਵਲੌਗ ਮੇਰੇ ਉਹ ਭੈਣਾਂ ਲਈ ਜਿਹੜਾ ਕਿ ਸਾਨੂੰ ਪਿਆਰ ਕਰਦੀਆਂ ਨੇ ਤੇ ਬਾਰ-ਬਾਰ ਕਮੈਂਟ ਕਰ ਰਹੀਆਂ ਨੇ, ਦੀਦੀ ਹਾਂਜੀ ਪਲੀਜ਼ ਐਵੇਂ ਹੀ ਰੈਗੂਲਰ ਵਲੌਗਸ ਤੁਸੀਂ ਅਪਲੋਡ ਕਰੋ, ਤੇ ਉਹਨਾਂ ਲਈ ਬਣਾਉਣ ਲੱਗੀ ਹਾਂ। ਸੋ ਅੱਜ ਆਪਾਂ ਇੱਕ ਪ੍ਰਮੋਸ਼ਨ ਕਰਨ ਚੱਲੇ ਆ ਲੁਧਿਆਣਾ। ਸੋ ਮੈਂ ਵੀ ਉਹ ਚੀਜ਼ ਇਨ ਫਿਊਚਰ ਕਰਨੀ ਆ। ਸੋ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਐਦਾਂ ਹੀ ਬਹੁਤ ਹੀ ਵਧੀਆ ਤੁਹਾਡੇ ਲਈ ਆਫਰ ਸਾਰੀਆਂ ਭੈਣਾਂ ਲਈ ਦੱਸਾਂਗੀ ਮੈਂ। ਤੇ ਚਲੋ ਜ਼ਿਆਦਾ ਨਾ ਤੰਗ ਕਰਦੇ ਹੋਏ, ਗਰਮੀ ਬਹੁਤ ਜ਼ਿਆਦਾ ਆ। ਚਲੋ ਮਾੜਾ ਮੋਟਾ ਤਾਂ ਬੋਲ ਲਓ।
ਆਪਾਂ ਚੱਕਣ ਚੱਲੇ ਆ ਡੌਨ ਸਾਹਿਬ ਨੂੰ।
ਡੌਨ ਸਾਹਿਬ ਨੂੰ ਜਿਹੜਾ ਅੱਜ ਨਾਲ ਚੱਲਿਆ ਆ।
ਡੌਨ ਸਾਹਿਬ।
ਠੀਕ ਹੈ, ਠੀਕ ਹੈ। ਆ ਕਣਕ ਦਾ ਬੋਰਾ ਪਿੱਛੇ ਰੱਖਿਆ ਤੁਸੀਂ, ਕੀ ਗੱਲ?
ਇਹ ਕਬੂਤਰ ਦੇਣਾ ਸੀਗਾ ਕਬੂਤਰਾਂ ਦੇ ਲਈ, ਅੱਗੇ ਰਹਿ ਗਿਆ ਗੱਡੀ ਦੇ ਵਿੱਚ ਹੀ।
ਇਹ ਵੀ ਉਦੋਂ ਦਾ ਗੱਡੀ 'ਚ ਹੀ ਪਿਆ ਆ।
ਕੋਈ ਨਹੀਂ, ਦੇ ਦਾਂਗੇ।
ਚਲੋ, ਸੋ ਇਹ ਸਾਡਾ ਸੋਹਣਾ ਪਿੰਡ ਮੁਕੰਦਪੁਰ ਤੇ ਮਿਲਦੇ ਆ ਬਾਕੀ ਤੁਹਾਨੂੰ ਜਾ ਕੇ, ਬਣੇ ਰਹੋ ਵਲੌਗ ਦੇ ਨਾਲ। Thank you.
ਜਿਹੜੇ ਲਓ ਜੀ, ਆਪਾਂ ਚੱਲੇ ਆ, ਮਿਲਦੇ ਆ ਤੁਹਾਨੂੰ ਲੁਧਿਆਣੇ ਜਾ ਕੇ।
ਇਹ ਤਾਂ ਮੈਂ ਵੀ ਕਹਿ ਦਿੱਤਾ ਸੀ।
ਬਾਹਲਾ ਰੋਡ ਦਿਖਾ ਕੇ ਯਾਨੀ ਕਿ ਤੁਹਾਨੂੰ ਬੋਰ ਨਹੀਂ ਕਰਦੇ ਆਪਾਂ।
ਤੁਸੀਂ ਤਾਂ ਤਾਂ ਵੀ ਦਿਖਾਤਾ।
ਦੇਖ ਲਓ ਜੇ ਕਿਸੇ ਦਾ ਪਿੰਡ ਇੱਧਰ ਹੈਗਾ, ਜਿਹੜਾ ਬਾਹਰ ਬੂਰ ਗਿਆ ਬੰਦਾ, ਆਪਣੇ ਪਿੰਡ ਦਾ ਰੋਡ
ਤੁਸੀਂ ਕੁਝ ਬੋਲਣਾ ਚਾਹੋਗੇ?
ਮੈਂ ਹਲੇ ਬਾਅਦ ਚ ਰੁਕ ਕੇ ਬੋਲਦਾ ਹਲੇ।
ਕਿਉਂਕਿ ਜੇ ਇਹਨੇ ਸ਼ੁਰੂ ਕੀਤਾ ਫਿਰ ਸਾਡੇ ਤੋਂ ਨਹੀਂ ਬੋਲ ਹੋਣਾ ਹੈਗਾ, ਇਸ ਕਰਕੇ ਹਜੇ ਚੁੱਪ ਹੀ ਹੈ। ਕਹਿੰਦੇ ਭਾਬੀ ਪਹਿਲਾਂ ਤੁਸੀਂ ਆਪਣਾ ਵਲੌਗ ਪੂਰਾ ਕਰ ਲਓ, ਐਂਡ 'ਚ ਮੈਂ ਜ਼ਰੂਰ ਬੋਲਾਂਗਾ। ਸੋ ਮਿਲਦੇ ਆ ਤੁਹਾਨੂੰ ਲੁਧਿਆਣੇ ਜਾ ਕੇ। ਜੀ ਪਹੁੰਚ ਚੁੱਕੇ ਹਾਂ ਅਸੀਂ ਲੁਧਿਆਣਾ ਤੇ ਕੁਝ ਕਹਿਣਾ ਚਾਹੁੰਦੇ ਹੋ? ਟ੍ਰੈਫਿਕ ਇਹ ਸਾਰਿਆਂ ਨੂੰ ਪਤਾ ਹੈ ਕਿ ਟ੍ਰੈਫਿਕ ਇੱਥੇ ਥੋੜਾ ਜ਼ਿਆਦਾ ਹੁੰਦਾ ਆ।
ਦੇਖਦੇ ਹਾਂ ਅੱਗੇ ਲੋਕੇਸ਼ਨ।
ਬਾਕੀ ਲੋਕੇਸ਼ਨ ਤੇ ਅਸੀਂ ਪਹੁੰਚਣ ਵਾਲੇ ਆ, 5-10 ਮਿੰਟ ਰਹਿ ਗਏ ਆ ਤੇ ਮਿਲਦੇ ਆ ਤੁਹਾਨੂੰ ਲੋਕੇਸ਼ਨ ਤੇ ਜਾ ਕੇ। ਵਲੌਗ ਨਾਲ ਬਣੇ ਰਹੋ। ਸੌਰੀ ਤੁਹਾਨੂੰ ਜੇ ਬੋਰ ਕੀਤਾ ਹੋਵੇ, ਬਟ ਤੁਸੀਂ ਵਲੌਗ ਸਾਰਾ ਦੇਖਣਾ। ਸੋ ਮਿਲਦੇ ਆ ਤੁਹਾਨੂੰ ਜਾ ਕੇ। ਸਪੈਸ਼ਲ ਕੁੜੀਆਂ ਲਈ ਆ ਤੇ ਮੁੰਡਿਆਂ ਲਈ ਵੀ ਹੋ ਸਕਦਾ ਆ, ਉਹ ਵੀ ਆਪਣੀ ਭੈਣਾਂ ਨੂੰ ਗਿਫਟ ਕਰ ਸਕਦੇ ਆ। ਸੋ ਮਿਲਦੇ ਆ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਆਏ ਹਾਂ ਗਿੱਲ ਪਿੰਡ ਨੀਅਰ ਲੁਧਿਆਣਾ, ਜੁੱਤੀਆਂ ਦਾ ਸਟੋਰ। ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਬਹੁਤ ਵਧੀਆ ਵਧੀਆ ਇਹਨਾਂ ਕੋਲ ਸਟਾਕ ਪਿਆ ਆ। ਤੇ ਆਹ ਭਾਜੀ ਹੁਣੀ ਖੜੇ ਨੇ ਇੱਥੇ, ਭਾਬੀ ਹੁਣੀ ਵੀ ਖੜੇ ਆ।
ਉਹ ਉੱਪਰ ਟਿਕਟ ਲਈ ਵੀ ਕਿਸੇ ਦੀ ਦੇਖਿਆ ਨਹੀਂ ਭਾਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਗੁੱਡ ਮਾਰਨਿੰਗ ਜੀ।
ਹਾਂਜੀ ਹਾਂਜੀ, ਸਾਬੀ ਸਿੰਘ ਠੀਕ ਹੈ।
ਹੁਣ ਮਾੜਾ ਜਿਹਾ ਅਪਲੋਡ ਜਿਹਾ ਹੁੰਦਾ ਹਲੇ।
ਲੱਭੀ ਦੇਖ ਲੈ, ਇਹਦਾ ਹਾਲ ਦੇਖ ਲੈ। ਚਾਹ ਨੂੰ ਪਰ ਉਹ ਚਾਹ ਨੂੰ ਮੈਂ ਮਨਾ ਨਹੀਂ ਕਰਦਾ ਹੁੰਦਾ।
ਹਾਂਜੀ।
ਤੁਸੀਂ ਵੀ ਪੀ ਲਓ ਯਾਰ ਸਾਰੇ ਜਾਣੇ, ਇਦਾਂ ਨਾ ਦੇਖੋ, ਇਹ ਤਾਂ ਸੰਗ ਲੱਗਦੀ ਆ। ਸਾਬੀ ਤੂੰ ਤਾਂ ਨਹੀਂ, ਸਾਬੀ ਤੂੰ ਤਾਂ ਨਹੀਂ ਪੀਂਦਾ?
ਰਾਜਸਥਾਨੀ ਜੁੱਤੀਆਂ ਜਿਹੜੀਆਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਬਾਕੀ ਤੁਹਾਨੂੰ ਸਾਰਿਆਂ ਨੂੰ ਕਲੈਕਸ਼ਨ ਦਿਖਾ ਦਿੰਦੀ ਹਾਂ, ਇੱਕ ਵਾਰੀ ਚੈੱਕ ਕਰੋ। ਮੈਨੂੰ ਖੁਦ ਨੂੰ ਬਹੁਤ ਜ਼ਿਆਦਾ ਪਸੰਦ ਆਈ, ਮੈਂ ਦੋ ਜੋੜੇ ਲੈ ਕੇ ਜਾਣੇ ਆ।
ਅੱਛਾ, ਬਹੁਤ ਵਧੀਆ ਕੰਮ ਆ ਬਾਈ ਉਹਨਾਂ ਦਾ।
ਸੋ ਹਾਂਜੀ, ਇਹ ਵੀ ਸਾਰੇ ਆਫਰ ਕਰਕੇ ਆਏ ਨੇ। ਸੋ ਸਾਰੇ ਜਣੇ ਆਫਰ ਇੱਥੋਂ ਆ ਕੇ ਫਟਾਫਟ ਲੈ ਕੇ ਜਾਓ, ਕਿਉਂਕਿ ਥੋੜੇ ਟਾਈਮ ਹੀ ਆਪਣਾ ਆਫਰ ਇੱਥੇ ਰੱਖੜੀਆਂ ਤੱਕ ਹੀ ਹੈ ਸਿਰਫ ਤੇ ਜਨਮਾਸ਼ਟਮੀ ਤੱਕ। ਸੋ ਸਾਰੇ ਜਣੇ ਆਓ, ਆਪਣੀ ਸ਼ਾਪਿੰਗ ਕਰਕੇ ਜਾਓ ਤੇ ਆਫਰ ਲੈ ਕੇ ਜਾਓ ਜਿਹੜਾ ਚੱਲ ਰਿਹਾ ਆ। ਸੋ ਮਿਲਦੇ ਆ ਬਾਕੀ ਬਲੌਗ 'ਚ, ਇਦਾਂ ਹੀ ਬਣੇ ਰਹੋ, ਤੁਹਾਨੂੰ ਬਹੁਤ ਸਾਰਾ ਕੁਝ ਇੱਥੋਂ ਦਿਖਾਉਣਾ ਹੈ।
ਹੋਰ ਕੋਈ ਕਲੈਕਸ਼ਨ ਦਿਖਾਉਣੀ ਹੋਵੇ?
ਹਾਂਜੀ, ਮੈਂ ਬ੍ਰਾਈਡਲ ਦਿਖਾਉਣੀ ਆ। ਜਿੱਦਾਂ ਸੂਟ ਤਾਂ ਤੁਸੀਂ ਮੇਰੇ ਕੋਲ ਬਾਈ ਕਰ ਹੀ ਰਹੇ ਹੋ ਤੇ ਪੇਜ ਤੇ ਜਾ ਕੇ ਤੁਸੀਂ ਆਪਣਾ ਮੈਚਿੰਗ ਪਰਸ ਐਂਡ ਜੁੱਤੀ ਵੀ ਬਾਈ ਕਰ ਸਕਦੇ ਹੋ। ਇਹ ਬ੍ਰਾਈਡਲ ਹੈ ਜਿਹੜੀ ਕਿ ਤੁਸੀਂ ਨਾਲ ਵੇਅਰ ਕਰਦੇ ਹੋ। ਸੋ ਸਾਰੇ ਜਣੇ ਜਾਓ, ਕਲੈਕਸ਼ਨ ਚੈੱਕ ਕਰੋ ਤੇ ਆਪਣੇ ਆਪਣੇ ਬੁੱਕ ਕਰੋ।
ਸੋ ਅੱਜ ਅਸੀਂ ਆਏ ਸੀਗੇ ਲੁਧਿਆਣਾ। ਮੈਂ ਸਾਰਿਆਂ ਨੂੰ ਦੱਸ ਰਹੀ ਹਾਂ ਦੁਬਾਰਾ, ਕਿਉਂਕਿ ਅਸੀਂ ਆਏ ਸੀਗੇ ਲੁਧਿਆਣਾ, ਜਿਹੜਾ ਕਿ ਗਿੱਲ ਪਿੰਡ ਹੈ, ਉਹਦੇ ਬਿਲਕੁਲ ਲਾਗੇ ਇਹਨਾਂ ਦੀ ਸ਼ਾਪ ਹੈ, Rajasthan ਜੁੱਤੀ ਪੈਲੇਸ।
ਲੁਧਿਆਣਾ ਗਿੱਲ ਪਿੰਡ।
ਤੇ ਇਹ ਬੇਸਿਕਲੀ ਵੈਸੇ ਸਾਰੇ ਰਾਜਸਥਾਨ ਤੋਂ ਨੇ। ਸੋ ਜਿਹੜੇ ਵੀ ਮੇਰੇ ਪਿੱਛੇ ਨੇ, ਤੁਸੀਂ ਦੇਖ ਸਕਦੇ ਹੋ, ਕਸਟਮਰ ਵੀ ਆਏ ਹੋਏ ਨੇ। ਸੋ ਬਹੁਤ ਹੀ ਘੈਂਟ ਘੈਂਟ ਜੁੱਤੀਆਂ ਦੀ ਕਲੈਕਸ਼ਨ ਹੈ, ਕਿਤੇ ਤੁਹਾਨੂੰ ਜ਼ਿਆਦਾ ਜਾਣ ਦੀ ਲੋੜ ਨਹੀਂ ਹੈਗੀ। ਜੇ ਤੁਹਾਨੂੰ ਵਾਲਟ ਸੇਮ ਚਾਹੀਦੇ ਹੈ, ਪੰਜਾਬੀ ਜੁੱਤੀ ਸੇਮ ਚਾਹੀਦੀ ਹੈ, ਜਿੱਦਾਂ ਦਾ ਵੀ ਡਿਜ਼ਾਈਨ ਚਾਹੀਦਾ ਹੈ, ਤੁਹਾਨੂੰ ਸਾਰਾ ਕੁਝ ਇੱਥੋਂ ਮਿਲ ਜੂਗਾ। ਤੇ ਆਓ ਤੇ ਇਹਨਾਂ ਦੇ ਲੇਡੀਜ਼ ਜੈਂਟਸ ਦੋਨਾਂ ਦੀ ਆ।
ਲੇਡੀਜ਼ ਜੈਂਟਸ ਦੋਵਾਂ ਦੀ ਆ।
ਹੋਰ ਕੁਛ ਕਹਿਣਾ?
ਬਸ।
ਤੇ ਇੱਕ ਗੱਲ ਹੋਰ ਮੈਂ ਕਹਿਣੀ ਸੀਗੀ, ਇਹਨਾਂ ਦੇ ਆਫਰ ਦੋ ਸਪੈਸ਼ਲ ਚੱਲ ਰਹੇ ਨੇ। ਜੇ ਤੁਸੀਂ 5000 ਦੀ ਸ਼ਾਪਿੰਗ ਕਰਦੇ ਹੋ ਤੇ ਤੁਹਾਨੂੰ ਇੱਕ ਵਾਲਟ ਫ੍ਰੀ ਮਿਲਦਾ ਆ। ਜੇ ਤੁਸੀਂ ਦੋ ਜੁੱਤੀਆਂ ਬਾਏ, ਤਿੰਨ ਜੁੱਤੀਆਂ ਬਾਏ ਕਰਦੇ ਹੋ ਤਾਂ ਇੱਕ ਜੁੱਤੀ ਫ੍ਰੀ ਮਿਲਦੀ ਆ। ਸੋ ਇਹੋ ਜਿਹੇ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਸੋ ਆਓ।
ਬਾਕੀ ਇੰਡੀਆ 'ਚ ਸ਼ਿਪਿੰਗ ਇਹਨਾਂ ਦੀ ਫ੍ਰੀ ਆ ਤੇ ਬਾਕੀ
ਹਾਂਜੀ, ਤੇ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ ਆ। ਸੋ ਸਾਰੇ ਜਣੇ ਤੁਸੀਂ ਆਨਲਾਈਨ ਵੀ ਆਰਡਰ ਪਲੇਸ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਵੀ ਇਹਨਾਂ ਕੋਲ ਅਵੇਲੇਬਲ ਆ। ਸੋ ਚਾਹ ਪੀ ਲਓ, ਚਾਹ ਪੀ ਲਓ, ਚਾਹ ਠੰਡੀ ਹੋ ਜਾਣੀ ਆ। ਤੇ ਕਲੈਕਸ਼ਨ ਤੁਹਾਨੂੰ ਮੈਂ ਸਾਰਿਆਂ ਨੂੰ ਦਿਖਾਈ ਦਿੱਤੀ ਹੈ ਕਿ ਬਹੁਤ ਹੀ ਜ਼ਿਆਦਾ ਸੋਹਣੀ ਆ।
ਲੈ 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 ਲੈ, ਟੈਨਸ਼ਨ ਨਾ ਲਓ।
ਤੇ
ਫਲਿੱਪਕਾਰਟ ਤੋਂ ਬਿਨਾਂ ਲੈ ਲਈਏ ਆਪਾਂ ਕਹਿਣ ਤੇ।
ਸੋ ਇਹ ਭਾਜੀ ਹੁਣਾਂ ਦੀ ਸ਼ਾਪ ਹੈ, ਜਿਨ੍ਹਾਂ ਦਾ ਨੇਚਰ ਬਹੁਤ ਜ਼ਿਆਦਾ ਵਧੀਆ ਆ ਤੇ ਬਹੁਤ ਹੀ ਪਿਆਰ ਨਾਲ ਡੀਲ ਕਰਦੇ ਆ ਸਾਰਿਆਂ ਨੂੰ। ਸੋ ਸਾਰੇ ਜਣੇ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬੇਸਿਕਲੀ ਵੈਸੇ ਲੁਧਿਆਣੇ ਵਾਲੇ ਸਾਰੇ, ਆਨਲਾਈਨ ਵੀ ਜੇ ਕਿਸੇ ਨੇ ਸ਼ਾਪਿੰਗ ਕਰਨੀ ਹੈ ਤਾਂ ਤੁਸੀਂ WhatsApp ਤੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ, Instagram ਤੇ ਕੰਟੈਕਟ ਕਰ ਸਕਦੇ ਹੋ, ਆਪਣਾ ਆਪਣਾ ਜੁੱਤੀਆਂ ਦਾ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ ਪਾ ਸਕਦੇ ਹੋ। ਤੇ ਜਾਓ ਇੱਕ ਵਾਰੀ ਇਹਨਾਂ ਦਾ ਪੇਜ ਨੂੰ ਪਹਿਲਾਂ ਤਾਂ ਫੋਲੋ ਕਰ ਲਓ ਨਵੀਂ ਨਵੀਂ ਕਲੈਕਸ਼ਨ ਦੇਖਣ ਲਈ, ਤੇ ਇਹਨਾਂ ਨੂੰ ਆਰਡਰ ਪਲੇਸ ਕਰੋ। Thank you. ਬਾਕੀ ਵਲੌਗ।
ਮੁੰਡਿਆਂ ਲਈ ਵੀ ਬਹੁਤ ਵਧੀਆ ਆਫਰ ਇਹਨਾਂ ਕੋਲ ਪਾਕਿਸਤਾਨੀ
ਅੱਛਾ, ਕੁੜੀਆਂ ਦਾ ਕੋਈ ਕੰਮ ਨਹੀਂ, ਮੈਂ ਪਿੱਛੇ ਹੋ ਜਾਂਦੀ।
ਹਾਂ,
ਤਿੱਲੇ ਵਾਲੀ ਜੁੱਤੀ ਆ।
ਕਸੂਰੀ ਜੁੱਤੀ ਵੀ ਜਿਹੜੀ ਚੱਲਦੀ ਹੈ, ਉਹ ਜੁੱਤੀਆਂ ਆ। ਕਿੰਨੀਆਂ ਘੈਂਟ ਲੱਗ ਰਹੀਆਂ ਨਾ ਤੁਹਾਨੂੰ।
ਜੁੱਤੀ ਕਸੂਰ
ਸੋ ਬਹੁਤ ਜ਼ਿਆਦਾ ਚੁਆਇਸ ਹੈ।
ਤੇ ਮੁੰਡਿਆਂ ਲਈ ਕੋਈ ਆਫਰ?
ਪੈਰੀ ਨਾ ਪੂਰੀ।
ਮੁੰਡਿਆਂ ਲਈ ਵੀ ਸੇਮ ਹੀ ਆ।
ਉਹ ਬਹੁਤ ਜ਼ਿਆਦਾ ਲਾਈਕ ਕਰਦੇ ਨੇ ਭੰਗੜੇ ਵਾਲੇ ਲਈ ਵੀ।
ਭੰਗੜੇ ਵਾਲੇ ਵੀ ਲੈ ਕੇ ਜਾਂਦੇ ਆ। ਚਾਦਰੇ ਨਾਲ ਪਾਉਂਦੇ।
ਚਾਦਰੇ ਨਾਲ ਸੋਹਣੀਆਂ ਲੱਗਦੀਆਂ ਵਾਕਈ। ਬੱਚਿਆਂ ਦੀ ਵੀ ਹੈਗੀ ਹੈ ਕਿ ਵੱਡਿਆਂ ਦੇ ਲਈ ਹੈ?
ਬੱਚਿਆਂ ਦੀ ਵੀ ਹੈਗੀ ਹੈ।
ਅੱਛਾ, ਤੇ ਜੇ ਕੋਈ ਆਪਣੀ ਚੁਆਇਸ ਦੀ ਬਣਵਾਉਣੀ ਹੋਵੇ, ਉਹ ਵੀ ਬਣਵਾ ਦਿੰਦੇ ਹੋ?
ਹਾਂਜੀ ਹਾਂਜੀ।
ਓਕੇ।
ਤਾਂ ਉਹੀ ਆ
ਸੋ ਫਾਈਨਲੀ ਅਸੀਂ ਨਿਕਲ ਚੁੱਕੇ ਹਾਂ ਜਿੱਥੇ ਆਏ ਸੀਗੇ ਉੱਥੋਂ ਪ੍ਰਮੋਟ।
ਗਿੱਲ ਪਿੰਡ।
ਹਾਂਜੀ, ਗਿੱਲ ਪਿੰਡ ਆਏ ਸੀਗੇ।
ਹਾਂ, ਤੇ ਦਿਖਾ ਦੇ ਗਿੱਲ ਪਿੰਡ।
ਹਾਂਜੀ ਹਾਂਜੀ, ਮੈਂ ਦਿਖਾ ਦਿੰਦੀ ਹਾਂ, ਦਿਖਾ ਦਿੰਦੀ ਹਾਂ। ਤੁਸੀਂ ਥੋੜੀ ਗੱਡੀ ਦਾ ਫਾਸਟ ਕਰੋ ਆਪਣੀ, ਤਾਂ ਹੀ ਦਿਖਾਵਾਂਗੀ।
ਗਿੱਲ ਪਿੰਡ, ਗਿੱਲ ਚੌਂਕ।
ਸੋ ਇਹ ਸੀਗਾ ਗਿੱਲ ਪਿੰਡ, ਇਹਦੇ ਲਾਗੇ ਹੀ Rajasthan ਜੁੱਤੀ ਪੈਲਸ। ਬਹੁਤ ਹੀ ਵਧੀਆ ਸ਼ਾਪ ਹੈ, ਜਿੱਥੇ ਕਿ ਦੋ ਆਫਰ ਚੱਲ ਰਹੇ ਨੇ। ਮੈਂ ਤੁਹਾਨੂੰ ਕਲੀਅਰਲੀ ਹੁਣ ਦੱਸਦਾ, ਮੈਂ ਉੱਥੋਂ ਆ ਗਈ ਹਾਂ ਕਿ ਜੇ ਤੁਸੀਂ ਤਿੰਨ ਜੁੱਤੀਆਂ ਲੈਂਦੇ ਹੋ, ਤੁਹਾਨੂੰ ਇੱਕ ਜੁੱਤੀ ਫ੍ਰੀ ਹੈ ਰਕਸ਼ਾ ਬੰਧਨ ਤੱਕ, ਤੇ ਮੇਬੀ ਇਹਨਾਂ ਨੇ ਜਨਮ ਅਸ਼ਟਮੀ ਤੱਕ ਕੀਤੀ ਹੋਈ ਆ।
ਤੇ ਜੇ 5000 ਦਾ
ਸੋ ਜੇ 5000 ਤੋਂ ਉੱਪਰ ਤੁਹਾਡਾ ਬਿੱਲ ਬਣ ਜਾਂਦਾ ਆ ਤੇ ਤੁਹਾਨੂੰ ਇੱਕ ਵਾਲਟ ਫ੍ਰੀ ਆ, ਪਰਸ ਉੱਥੇ ਦਾ।
ਪਰਸ ਫ੍ਰੀ।
ਬਹੁਤ ਹੀ ਫੈਂਸੀ ਫੈਂਸੀ, ਬਹੁਤ ਸੋਹਣੇ ਸੋਹਣੇ ਆ। ਸੋ ਜਲਦੀ ਜਲਦੀ ਜਾਓ, ਇਹ ਆਫਰ ਦਾ ਫਾਇਦਾ ਲਓ। ਜਿਹੜੇ ਦੂਰ ਬੈਠੇ ਆ, ਆਨਲਾਈਨ ਆਰਡਰ ਪਲੇਸ ਕਰ ਸਕਦੇ ਆ ਆਪਣਾ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ ਇਹਨਾਂ ਕੋਲ, ਕੈਸ਼ ਔਨ ਡਿਲੀਵਰੀ we available ਆ।
ਜੇ ਤੁਸੀਂ ਸਾਡਾ ਨਾਮ ਲੈ ਕੇ, ਮਤਲਬ ਪਰਮ ਸਿੰਮੀ ਦੀ ਵੀਡੀਓ ਦੇਖੀ ਸੀ ਅਸੀਂ ਤਾਂ ਮਤਲਬ ਕਰ ਰਹੇ ਨੇ, ਤੇ ਤੁਸੀਂ ਤਾਂ ਵੀ ਕਰ ਸਕਦੇ ਹੋ, ਤਾਂ ਵੀ ਆਫਰ ਲੈ ਸਕਦੇ ਹੋ। 20% ਆਫ ਮਿਲੇਗਾ ਤੁਹਾਨੂੰ। ਐਂਡ ਜਿਹੜੇ ਮੈਂ ਪਹਿਲਾਂ ਆਫਰ ਦੱਸੇ ਉਹ ਤਾਂ ਮਿਲਣੇ ਹੀ ਮਿਲਣੇ ਆ। ਸੋ ਸਾਰੇ ਜਣੇ ਜਾਓ ਜਲਦੀ ਜਲਦੀ, ਇਹਨਾਂ ਦੇ ਪੇਜ ਨੂੰ ਪਹਿਲਾਂ ਤਾਂ ਫੋਲੋ ਕਰ ਲਓ ਐਂਡ ਆਪਣੀ ਕਲੈਕਸ਼ਨ ਚੈੱਕ ਕਰ ਲਓ ਉੱਥੇ। ਤੁਸੀਂ ਪੇਜ ਨੂੰ ਫੋਲੋ ਕਰ ਲਓ, ਨਵੀਂ ਨਵੀਂ ਕਲੈਕਸ਼ਨ ਵੀ ਤੁਹਾਨੂੰ ਉੱਥੇ ਦੇਖਣ ਨੂੰ ਮਿਲੂਗੀ। ਸੋ ਜਾਓ, ਅੱਜ ਦਾ ਵਲੌਗ ਸਾਡਾ ਇੰਨਾ ਹੀ ਸੀਗਾ। ਚੈੱਕ ਕਰੋ ਪੇਜ ਨੂੰ ਤੁਸੀਂ ਜਾ ਕੇ ਤੇ ਦੱਸਿਓ ਕਿਵੇਂ ਦਾ ਲੱਗਿਆ। ਸੋ ਵਿਆਹ ਸ਼ਾਦੀਆਂ ਆ ਰਹੀਆਂ ਨੇ ਤੇ ਜਾਓ ਆਪਣੇ ਆਪਣੇ ਘਰ ਵਾਲਿਆਂ ਨੂੰ ਲੈ ਕੇ। ਪੰਮੂ ਵੱਲ ਦੇਖੋ। ਪੰਮੂ, ਮੈਨੂੰ ਤਾਂ ਉਹਨਾਂ ਨੇ ਗਿਫਟ ਹੀ ਦਿੱਤਾ ਹੈ, ਤੁਹਾਨੂੰ ਕੀ ਮਿਲਿਆ?
ਮੈਨੂੰ ਵਾਸ਼ ਮੈਨੂੰ ਰੇਕ ਪਤਾ ਕੀ ਕਹਿੰਦੀ ਆ, ਮੈਨੂੰ ਲੈ ਲੈਂਦੇ ਗਿਫਟ।
ਪੰਮੂ, ਪੰਮੂ ਆਪਣੀ ਤਿੱਲੇ ਵਾਲੀਆਂ ਜੁੱਤੀਆਂ ਭਾਲੀ ਜਾਏ ਹੈ।
ਹਾਂ,
ਉਦਾਂ ਵਹੁਟੀ ਨੂੰ ਕੋਈ ਦਵਾਉਂਦੇ ਨਹੀਂ ਕਿਤੇ ਕਿਤੇ ਵਹੁਟੀ ਆਈ ਆ, ਉੱਤੇ ਜੁੱਤੀਆਂ ਲੈ ਲੈਣ ਦੋ।
ਆਪੇ ਵਿਚਾਰਾ ਬੈਠਾ ਦੇਖੀ ਜਾਵੇ, ਪਤਾ ਵੀ ਉਹਨੇ ਕੀ ਲੈਣਾ।
ਮੈਂ ਕਿਹਾ ਸਾਬੀ ਸੇ ਆ ਜੀ ਸਹੀ ਲੱਗਦੀ ਆ ਇਹ।
ਉਹ ਤਾਂ ਵਿਚਾਰਾ ਦੇਖੀ ਜਾਵੇ, ਉਹ ਤੇ ਕਿੰਨੀ ਸੋਹਣੀ ਆ, ਲੈ ਕੇ ਦਿੱਤੀ ਨਹੀਂ ਵਿਚਾਰੇ ਨੇ।
ਚੱਲ ਚੱਲ, ਕੋਈ ਚੱਕਰ ਨਹੀਂ ਆ।
ਤਾਂ ਹੀ ਸਭ ਮੈਂ ਆਪੇ ਪਸੰਦ ਕਰ ਲਿਆ। ਮੈਂ ਕਿਹਾ ਮੈਂ ਆਪਣੀ ਲੈ ਲਾਂ, ਕਹਿੰਦਾ ਮੈਂ ਲੈ ਲਾਂ ਇੱਕ। ਮੈਂ ਕਿਹਾ ਭਰਾ ਬਹਿ ਜਾ ਦੇਖ ਕੇ। ਸੋ ਮਿਲਦੇ ਆ ਤੁਹਾਨੂੰ ਘਰ ਜਾ ਕੇ। ਬਾਕੀ ਕੁੜੀਆਂ ਪਤਾ ਨਹੀਂ ਕੰਮ ਕਰ ਰਹੀਆਂ ਹੋਣੀਆਂ ਕਿ ਨਹੀਂ ਕਰ ਰਹੀਆਂ ਹੋਣੀਆਂ, ਤੇ ਮੈਨੂੰ ਜਾ ਕੇ ਦੇਖਣਾ ਪੈਣਾ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਇਦਾਂ ਹੀ ਵਲੌਗ ਨਾਲ ਬਣੇ ਰਹੋ। ਅੱਜ ਦਾ ਵਲੌਗ ਜਸਟ ਇੰਨਾ ਹੀ ਸੀਗਾ। ਅਸੀਂ ਜਸਟ ਥੋੜਾ ਮਾਈਂਡ ਫਰੈਸ਼ ਕਹਿ ਲਓ ਤੁਸੀਂ, ਥੋੜਾ ਜਿਹਾ ਬਾਹਰ ਆਉਣਾ ਚਾਹੁੰਦੇ ਸੀਗੇ ਤੇ ਇਸ ਕਰਕੇ। ਵੈਸੇ ਅਸੀਂ ਪ੍ਰਮੋਸ਼ਨ ਕਰ ਨਹੀਂ ਸੀ ਰਹੇ, ਬਟ ਹੁਣ ਆਪਾਂ ਸਟਾਰਟ ਕਰਤੀ ਹੈ ਤੇ ਹੁਣ ਚੱਕ ਦਾਂਗੇ ਫੱਟੇ, ਟੈਨਸ਼ਨ ਨਾ ਲਓ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਹੁਣ ਇਹ ਵਲੌਗ ਇੱਥੇ ਹੀ ਐਂਡ ਕਰਦੇ ਕਿ ਘਰ ਜਾ ਕੇ ਵੀ ਦੇਖਣਾ ਆ? ਘਰ ਜਾ ਕੇ ਵੀ ਦਿਖਾਣੀ ਆ ਕੀ ਕੁਛ ਕਰਦੇ ਪਏ ਨੇ, ਕੀ ਗੱਲਾਂ ਕਰਦੇ ਪਏ ਨੇ ਔਨ the spot. ਉਹਨਾਂ ਨੂੰ ਨਹੀਂ ਪਤਾ ਮੈਂ ਕਦੋਂ ਆਣਾ ਆ। ਸੋ ਮਿਲਦੇ ਆ ਤੁਹਾਨੂੰ ਘਰ ਜਾ ਕੇ ਆਪਣੇ ਸ਼ੇਰਗਿੱਲ ਹਾਊਸ। ਸੋ ਬਣੇ ਰਹੋ ਵਲੌਗ ਦੇ ਨਾਲ। Thank you.